ਅਣਪਛਾਤੇ ਵਿਅਕਤੀਆਂ ਨੇ ਨੌਜਵਾਨ ਤੇ ਚਲਾਈਆਂ ਅੰਨ੍ਹੇਵਾਹ ਗੋਲੀਆਂ, ਮੌਤ। ਅੱਜ ਦੇਰ ਸ਼ਾਮ 6 ਵਜੇ ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ ਨਵੀਂ ਦਾਣਾ ਮੰਡੀ ਦੇ ਮੋੜ ਦੇ ਨੇੜੇ ਇੱਕ ਨੌਜਵਾਨ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਮ੍ਰਿਤਕ ਦੇ ਭਰਾ ਲਾਡੀ ਅਤੇ ਮ੍ਰਿਤਕ ਦੀ ਪਤਨੀ ਚਰਨਜੀਤ ਕੌਰ ਵਾਸੀ ਮਾਨ ਨਗਰ ਬਟਾਲਾ ਨੇ ਦੱਸਿਆ ਕਿ ਜਸਜੀਤ ਸਿੰਘ ਪੁੱਤਰ ਸੁਰਜੀਤ ਸਿੰਘ ਆਪਣੇ ਦੋਸਤਾਂ ਨਾਲ ਗੱਡੀ ਤੇ ਕਿਤੇ ਕੰਮ ਗਿਆ ਸੀ। ਜਦੋਂ ਇਹ ਗੱਡੀ ਤੋਂ ਉਤਰ ਕੇ ਘਰ ਵਾਪਸ ਆ ਰਿਹਾ ਸੀ ਤਾਂ ਇਸੇ ਦੌਰਾਨ ਮੋਟਰਸਾਈਕਲ ਸਵਾਰ ਦੋ ਅਣਪਛਾਤਿਆਂ ਨੇ ਇਸ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਸਿੱਟੇ ਵਜੋਂ ਇਸ ਜਸਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਇਸ ਬਾਰੇ ਪਤਾ ਚਲਦਿਆਂ ਤੁਰੰਤ DSP city Sanjeev Kumar, SHO civil line Harjinder Singh, SI Gurmeet Singh ਥਾਣਾ civil line, SI Narjeet Singh police force ਸਮੇਤ ਮੌਕੇ ਤੇ ਪਹੁੰਚ ਗਏ। ਇੱਥੇ ਇਹ ਦੱਸਦੇ ਚੱਲੀਏ ਕਿ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਆਪਣੇ ਮ੍ਰਿਤਕ ਲੜਕੇ ਜਸਜੀਤ ਸਿੰਘ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਡੇਰਾ ਰੋਡ ਜਾਮ ਕਰ ਦਿੱਤਾ ਹੈ।
ਇਤਲਾਹ ਮਿਲੀ ਸੀ ਕਿ ਇੱਥੇ ਡੇਰਾ ਰੋਡ ਤੇ ਨਾ ਖੋਖਰ ਪੈਲਸ ਦੇ ਬਾਹਰ ਇੱਕ ਵਿਅਕਤੀ ਨੂੰ ਕੋਈ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ ਨੇ। ਮੌਕੇ ਤੇ ਪਹੁੰਚੇ ਹਾਂ ਕਿ ਡਿੰਪੀ ਡਿੰਪੀ ਚੀਮਾ ਨਾਂ ਦਾ ਇੱਕ ਵਿਅਕਤੀ ਆ, ਉਹਦੇ ਗੋਲੀਆਂ ਲੱਗੀਆਂ ਨੇ। ਇਨੀਸ਼ੀਅਲ ਇਹ ਪਤਾ ਲੱਗ ਰਿਹਾ ਕਿ ਉਹ ਜੋ ਪਬਲਿਕ ਦਾ ਦੱਸਿਆ ਕਿ ਉਹ ਇਹਨੂੰ ਹਿੱਟ ਕਰਕੇ ਗਏ ਨੇ, ਦੀ ਮੌਕੇ ਤੇ ਹੀ ਡੈਥ ਹੋ ਗਈ ਹੈ। ਅੱਗੇ ਕਾਰਵਾਈ ਕਰ ਰਹੇ ਹਾਂ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਇਹ ਨਹੀਂ ਅਜੇ ਪਤਾ ਜੀ, ਇਹ ਤੇ ਬਾਅਦ ਚ ਪਤਾ ਲੱਗੇਗਾ।
ਕਿੰਨੇ ਕੁ ਲੋਕ ਆਏ ਸੀ ਗੋਲੀਆਂ ਮਾਰਨ ਵਾਲੇ?
ਇਨੀਸ਼ੀਅਲੀ ਮੈਂ ਕਨਫਰਮ ਨਹੀਂ ਕਹਿ ਸਕਦਾ, ਜੋ ਲੋਕਲ ਜਿਹੜੇ ਪਹਿਲੇ ਜਿਨ੍ਹਾਂ ਦੇ ਆਈ ਵਿਟਨੈਸ ਹੈਗੇ ਨੇ, ਜਿਹੜੇ ਭੀੜ 'ਚ ਦੱਸਦੇ ਪਏ ਨੇ, ਸ਼ਾਇਦ ਚਾਰ ਸੀ।
ਕੋਈ ਦੁਸ਼ਮਣੀ ਲੱਗਦੀ ਇਹਨਾਂ ਦੀ?
ਇਹ ਅਜੇ ਨਹੀਂ ਕੁਝ ਕਹਿ ਸਕਦੇ।
Thank you.